ਟ੍ਰੈਵਲੋਂ ਜਿਹੜੇ ਗਲਤ ਟ੍ਰੈਵਲ ਏਜੰਟ ਨੇ ਜਿਹੜੇ ਕਿ ਬਿਨਾਂ ਬਨੁੱਕੀ ਤਸਕਰੀ ਦੇ ਤੌਰ ਤੇ ਬੈਰ ਬਿਨਾਂ ਕਿਸੇ ਲੈਸੈਂਸ ਤੋਂ ਬਾਹਰ ਭੇਜ ਦਿੰਨੇ ਉਹਨਾਂ ਦੇ ਖਿਲਾਫ ਮਕਦਮਾ ਨੰਬਰ 22 थाना ਸਿਟੀ ਗੁਰਦਾਸਪੁਰ ਵਿਖੇ ਦਰਜ ਕੀਤਾ ਗਿਆ ਅਮਨਾਰ ਸ਼ਰਮਾ ਤੇ ਭਗਤਵੀ ਪ੍ਰਸ਼ਾਦ ਦੇ ਖਿਲਾਫ ਜਿਹੜੇ ਕਵਲਜੀ ਸਿੰਘ ਦੀ ਦਰਖਾਸਤ ਸੀ ਉਹਦੀ ਇਨਕੁਆਰੀ ਡੀਐਸਪੀ ਸਰਦਾਰ ਸੁਖਰਾਜ ਸਿੰਘ ਜੀ ਲੋ ਹੈੱਡਕੁਆਟਰਸ ਵੱਲੋਂ ਕਰਕੇ ਤੇ ਜਿਹੜੀ ਇਨਕੁਆਇਰੀ ਦੇ ਪੱਤੇ ਇਹਨਾਂ ਮੁਕੱਲਮਾ ਦਰਜ ਅੰਡਰ ਸੈਕਸ਼ਨ 420 120ਬੀ ਤ੍ਰੈਟਲੈਕਟ ਅਥਨਾਸਿਟੀ ਦੇ ਦਰਜ ਕੀਤਾ ਗਿਆ ਜਿਹਦੀ ਤਫਤੀਸ਼ ਜੀਵਲ ਕੀਤੀ ਜਾ ਰਹੀ ਹੈ ਕਿੰਨੇ ਪੈਸੇ ਦੀ ਫਰਦਬੀਰ ਕਿੰਨੇ ਪੈਸੇ ਲਏ ਗਏ ਸੀ ਇਹਨਾਂ ਬਾਈ ਲੱਖ ਦੀ ਠੱਗੀ ਹੈ ਜੀ ਤੇ ਕਿੰਨੇ ਦੋ ਬੰਦੇ ਤੇ ਹੋਇਆ ਦੋ ਬੰਦੇ ਤੇ ਜੀ ਦੋਨੋਂ ਟਰੈਵਲ ਏਜੰਟਰ ਦੋ ਟਰੈਵਲ ਏਜੰਟਰ ਆ ਸਰ ਇਹਨਾਂ ਕੋਲ ਜਿਹੜੇ ਪੈਸੇ ਦੇ ਅੰਦਰ ਨੇ ਉਹ ਰਸੀਦਾ ਜੀ ਕੱਲ ਕੱਲੀ ਆ 4 ਲੱਖ ਰੁਪਏ ਆ ਗਏ ਜੀ 5 ਲੱਖ ਰੁਪਏ ਆ ਗਏ ਜੀ ਪੈਸ਼ਨ ਆਵਰਸਿਸ ਨੋ ਹਾਂ ਜੀ ਸਰੇ 6.4 ਲੱਖ ਰੁਪਏ ਆਗੇ ਜੀ 9.4 13.5 ਲੱਖ ਆ ਸਰ ਬਾਕੀ ਇਹ 5 ਲੱਖ ਰੁਪਏ ਵੀ ਦੀ ਹੂੰ ਠੀਕ ਆ ਜੀ ਬਾਕੀ ਇਹ ਤੇ ਤਾਂ ਜੀ ਆਪਾਂ 7 3 2023 ਦਾ ਆਪਾਂ ਦਰਖਾਸਤ ਹੀ ਆਪਾਂ ਅੱਛਾ ਸਾਡਾ ਭਰਾ ਉਹ ਦੋ ਗਿਆ ਸੀ ਅੱਛਾ ਉਹਨੀ ਦਿਨ ਉਹਨਾਂ ਨਾਲ ਗੱਲਬਾਤ ਕਰਦੇ ਰਹੇ ਰਹੇ ਉਹਨੇ ਵੀ ਕਰੋ ਹਲ ਸਾਡੇ ਫਾਲਸ ਹਾਊਸ ਦਾ ਕਵਰ ਜੀ ਸਿੰਘ ਹੋਣਾ ਨਹੀਂ ਜਿਨ੍ਹਾਂ ਨੇ ਆਪਣੀ ਕਾਤੂਤ ਕਰੀ ਆਪਾਂ ਵੀ 22 ਲੱਖ ਰੁਪਏ ਖੱਚ ਕੀ ਆਪਣੇ ਧੀ ਪੁੱਤ ਨੂੰ ਭੇਜਿਆ ਬਾਹਰ ਭੇਜਿਆ ਜੀ ਕਹਿੰਦਾ ਭਾਵੇਂ ਇਹਨਾਂ ਸਫਲ ਜਿਹੜੀ ਮਿਹਨਤ ਸੀ ਉਹ ਰੰਗ ਨਹੀਂ ਲਾਈ ਕਹਿੰਦਾ ਭਾਵੇਂ ਏਸੀਪੀ ਥੋੜਾ ਜਣਾ ਇਹਨੇ ਜਿਹੜਾ ਖੱਤਿਆ ਉਹ ਸਸਤਾ ਮਾਰਚਾ ਜੂ ਸ਼ਰਮਾ ਉਹ ਤਾਂ ਕਮਿਟੀਟ ਰਸੀ ਭਗਵਤੀ ਦਾਸ ਉਹ ਬਟਾਰ ਰੋਡ ਤੇ ਦਿੰਦਾ ਸੀ ਉਹਦਾ ਗਵਾਂਡੀ ਕੋਈ ਸਾਡੇ ਛੋਟੇ ਮਿਲਦਾ ਇੰਡਸਟਰੀਸ ਦਾ ਗਵਾਂਡੀ ਸੀ ਉਹਨੇ ਚਾਸੇਸ ਆ ਗਿਆ ਵਿਆਹ ਕਰਕੇ ਬਾਹਰ ਜਾਣਾ ਚਾਹੁੰਦਾ ਸੋ ਸਾਡੇ ਫਾਲਾ ਸਾਹਿਬ ਬੜੇ ਨੇਕ ਕਮਾਈ ਕੀਤੀ ਸੀ ਇਹ ਚਾਹੁੰਦੇ ਸੀ ਕਿ ਆਪਣੇ ਪੁੱਤ ਨੂੰ ਧੀ ਪੁੱਤ ਨੂੰ ਬਾਹਰ ਭੇਜੀ ਆ ਪਰ ਥੋੜੀ ਕਮਾਈ ਆਪਾਂ ਇਹ ਕਰਨੀ ਚਾਹੁੰਦੇ ਜਗਾ ਹੋਈ ਆ ਤੇ ਇਹਦੇ ਬਿਹਫ ਤੇ ਫਾਲਸ ਫਰਜੀ ਏਜੰਸੀ ਉਹਨਾਂ ਜਿਹੜੇ ਥਰੂ ਸਾਡੇ ਭਰਾ ਨੇ ਭੇਜਿਆ ਇਹਨਾਂ ਦੇ ਪਿਸਮਲ ਭੇਜਿਆ ਇਹਨਾਂ ਕੋ ਭੇਜਿਆ ਵੀ ਉਹਦੀ ਜਿਹੜੀ ਕੰਪਨੀ ਥਰੂ ਭੇਜਿਆ ਉਹ ਸਾਰੀ ਫਰਜੀ ਕੰਪਨੀ ਦਾ 2 ਮਹੀਨੇ ਬਾਅਦ ਸਾਨੂੰ ਪਤਾ ਲੱਗਾ ਵੀ ਉਹ ਜਿਹੜੀ ਕੰਪਨੀ ਥਰੂ ਭੇਜਿਆ ਉਹ ਕੰਪਨੀ ਫਰਜੀ ਨਿਕਲੀ ਆ ਉਹ ਸਾਡੇ ਪੈਰਾਂ ਸਿੰਘ ਵਾਸੀ 베ਰੀਆ ਮੋਹੱਲਾ ਗੁਰਦਾਸਪੁਰ ਮੈਂ ਆਪਣੇ ਬੇਟੇ ਇੰਦਰਪ੍ਰੀਤ ਸਿੰਘ ਅਤੇ ਨੌ ਹਵਨੀਸ਼ ਗੌਰ ਨੂੰ ਬਾਹਰ ਭੇਜਣ ਦੇ ਲਈ ਭਗਵਤੀ ਪ੍ਰਸ਼ਾਦ ਵਾਸੀ ਜੀਟੀ ਰੋਡ ਮਿੰਦਾ ਏਜੰਸੀ ਦੇ ਨਾਲ ਦਫ਼ਤਰ ਸੀਗਾ ਉਹਦੇ ਨਾਲ ਸੰਪਰਕ ਕੀਤਾ ਉਹਨਾਂ ਨੇ ਸੜਕੋ 7 3 ਤਈ ਨੂੰ 1.5 ਲੱਖ ਰੁਪਏ ਲਿਆ ਔਰ ਸਾਨੂੰ ਇਹ ਪੂਰਾ ਪ੍ਰੋਸੈਸ ਦਿੱਤਾ ਕਿ ਅਸੀਂ 2 ਬਾਈ ਲੱਖ ਰੁਪਏ ਦੇ ਵਿੱਚ ਤੁਹਾਡੇ ਮੁੰਡੇ ਤੇ ਨੋ ਨੂੰ ਸਮੇਤ ਵਰਕ ਪਰਮਿਟ ਯੂਕੇ ਭੇਜਾਂਗੇ ਜਿਸ ਦੌਰਾਨ ਉਹਨਾਂ ਨੂੰ ਅਸੀਂ 7 23 ਨੂੰ 1.5 ਲੱਖ ਰੁਪਏ ਦੇ ਦਿੱਤਾ ਉਸ ਦੇ ਬਾਅਦ ਦੇ ਵਿੱਚ ਉਹਨਾਂ ਨੇ ਸਾਨੂੰ ਨਾਲ ਲੈ ਕੇ ਜਿਹੜਾ ਇਹਨਾਂ ਦਾ ਮੇਨ ਆਫਿਸ ਆ ਅਰਜਨ ਸ਼ਰਮਾ ਦਾ ਅਮਰਸਰ ਦੇ ਵਿੱਚ ਫੈਸ਼ਨ ਆਵਰਸਿਜ਼ ਤੇ ਉੱਥੇ ਸਾਨੂੰ ਨਾਲ ਲੈ ਕੇ ਗਿਆ ਉੱਥੇ ਸਾਡੇ ਕੋਲ ਇਹ ਪਾਰਟ ਪੇਮੈਂਟ ਕਰਉਂਦੇ ਰਿਹਾ ਕਹਿੰਦਾ 4 ਲੱਖ ਦੇ 5 ਲੱਖ ਤੇ ਹੋਰ ਕੁਝ ਗੂਗਲ ਪੇ ਇਹ ਜਿਹਦੀਆਂ ਜਿਹਦੀਆਂ ਅੱਗੇ ਸਾਡੇ ਰਸੀਦਾ ਸਾਡੇ ਕੋਲ ਨੇ ਸਾਡੇ ਪ੍ਰੂਫ ਸਾਡੇ ਕੋਲ ਆ ਜਦੋਂ ਉਹਨਾਂ ਨੂੰ ਉਥੇ 15 ਅਗਸਤ ਨੂੰ ਇਹਨਾਂ ਦਾ ਵੀਜ਼ਾ ਆ ਗਿਆ ਤੇ ਉਦੋਂ ਕਹਿੰਦਾ ਵੀ ਸਾਨੂੰ ਇਹਨਾਂ ਦੀਆਂ 21 ਤਰੀਕ ਨੂੰ ਇਹਨਾਂ ਦੀ ਉਥੇ ਜਾਣੇਗਾ ਤੁਸੀਂ ਅੱਜ ਹੀ ਟਿਕਟ ਕਰਾਓ ਅਸੀਂ ਟਿਕਟ ਵੀ ਜਿਹੜੀ ਆ ਬਲੈਕ ਦੇ ਵਿੱਚ 2.5 ਲੱਖ ਰੁਪਏ ਦੇ ਵਿੱਚ ਲੈ ਕੇ ਤੇ ਇਹਨਾਂ ਨੂੰ ਸ਼ਨੀਵਾਰ ਨੂੰ ਭੇਜਿਆ ਥੋ ਤੇ ਉਥੇ ਜਾ ਕੇ ਜਦੋਂ ਇਹਨਾਂ ਨੇ ਕੰਟੈਕਟ ਕੀਤਾ ਉਸ ਨਾਂ ਦਾ ਦਫਤਰੀ ਕੋਈ ਨਹੀਂ ਸੀਗੀ ਨਾ ਕੋਈ ਉਥੇ ਕੰਪਨੀ ਸੀਗੀ ਉਹ ਸਾਰੇ ਉਹ ਬੱਚਿਆਂ ਦੇ ਪੈਰਾਥਲੋ ਜਮੀਨ ਨਿਕਲ ਗਈ ਹੁਣ ਬੱਚਿਆਂ ਦਾ ਪੈਰਾਥਲੋ ਜਮੀਨ ਨਿਕਲ ਗਈ ਉਹਨਾਂ ਸਾਨੂੰ ਕੰਟੈਕਟ ਕੀਤਾ ਅਸੀਂ ਇਹਨਾਂ ਨਾਲ ਮੁੜ ਕੇ ਦੁਬਾਰਾ ਸੰਪਰਕ ਕੀਤਾ ਤੇ ਇਹ ਕਹਿੰਦੇ ਜੀ ਸਾਡਾ ਤਾਂ ਕੰਮ ਸੀਗਾ ਸਭ ਇੱਕ ਵਾਰੀ ਤੁਹਾਨੂੰ ਉਥੇ ਯੂਕੇ ਪਹੁੰਚਾਉਂਦਾ ਬਾਕੀ ਸਾਡਾ ਕੋਈ ਕੰਮ ਨਹੀਂ ਜਦ ਕਿ ਇਹਨਾਂ ਕਿੰਨੇ ਪੈਸੇ ਸਾਡੇ ਕੋ 22 ਲੱਖ ਰੁਪਏ ਇਹਨਾਂ ਨੇ ਇਹ ਲਿਆ ਔਰ ਟਿਕਟ ਵੀ ਅਸ਼ੀਤਾਂ 1 ਲੱਖ ਰੁਪਏ ਦੀ ਆਪ ਲੈ ਕੇ ਦਿੱਤੀ ਜੋ ਕਿ ਉਸ ਟਾਈਮ ਦੇ ਉਤੇ ਬਲੈਕ ਦੇ ਵਿੱਚ ਲੈਣੀ ਪਈ ਸਾਨੂੰ ਸੋ ਟਿਕਟ ਛੱਡੋ ਟਿਕਟ ਤੇ ਛੱਡੋ ਆ 4 ਲੱਖ ਦੇ ਕਟ ਰਸੀਦ ਕਢੀ ਪੈਸ਼ਨ ਓਵਰਸਿਸ ਆ ਦੇਖੋ ਜੀ 5 ਲੱਖ ਦੇ ਕੱਟੀ ਹੈ ਜੀ ਠੀਕ ਹੈ ਜੀ 6.4 ਲੱਖ ਦੇ ਕੱਟੀ ਹੈ ਜੀ ਠੀਕ 5 ਲੱਖ ਦੇ ਕੱਟੀ ਹੈ ਜੀ ਐ ਤੋ ਵੀ ਸਰ ਸਿੱਧਾ ਐ ਜਿਹੜੇ ਔਨਲਾਈਨ ਪੇਮੈਂਟ ਪਾਈ ਹੈ ਜੀ ਆ ਜੋ ਰਾਮਪਲ ਔਨ ਰਿਕਾਰਡ ਗਾਪਾ ਗੱਲ ਕਰਾਂਗੇ ਆਪਾਂ ਦੂਜੀ ਗੱਲ ਨਹੀਂ ਕਰਾਂਗੇ 14 ਗੂਗਲ ਪੇ ਹੋਏ ਜੀ ਦੇਖੋ ਜੀ ਠੀਕ ਹੈ 37 ਹਰ ਇੱਕ ਹੋ ਜੀ ਰੋਹਿਤ ਸ਼ਰਮੋ ਦੀ ਬਾਈਸ ਦੇ ਨਾਂ ਤੇ ਜੋ ਸੜਨਾ ਜਿਹਨੇ ਕਿਰਤ ਕਰਨ ਵਾਲਾ ਕੰਮ ਕੀਤਾ ਜੀ ਠੀਕ ਹੈ ਬਾਕੀ ਇਸ ਦਾ ਸਟੇਟਮੈਂਟ ਸਾਡ ਕੋਲ ਨਾਲ ਲਈ 22 ਲੱਖ ਰੁਪਏ ਦਿੱਤਾ ਜੀ ਉਹਦੇ ਬਿਹਾਫ ਤੇ ਇਹ ਬੇਨਤੀ ਕਰਨੀ ਚਾਹੁੰਦੇ ਆ ਕਿ ਅਸੀਂ ਮਤਲਬ ਆਪਣਾ ਬੱਚਾ ਭੇਜਿਆ ਜਾਂ ਮੇਰੇ ਫਾਦਰ ਸਾਹਿਬ ਨੂੰ ਭੇਜੀ ਆ ਅਸੀਂ ਮਤਲਬ ਕੋਈ ਵਿਸ਼ਵਾਸ ਪੱਤਰ ਨਹੀਂ ਰੱਖੀ ਕਹਿੰਦਾ ਭਾਵੇਂ ਕਿ ਸਾਡੀ ਠਕੀ ਬੜੀ ਤਗੜੀ ਹੋਈ 2 ਸਾਲ ਤੋਂ ਸਾਡੇ ਫਾਦਰ ਸਾਹਿਬ ਕਚਹਿਰੀਆਂ ਚੱਕਰ ਕਰ ਰਿਹਾ ਅਹੀਂ ਸਾਨੂੰ ਪਤਾ ਵੀ ਮੇਰੇ ਛੋਟੇ ਭਰਾ ਨੇ ਕਿੱਦਾਂ ਉਹ ਸਫਰ ਕੀਤਾ ਕਿੱਦਾਂ ਕਾ ਇੰਸਟੈਂਡ ਕਰਦੇ ਆਪਣਾ ਕੰਮ ਕਰਾਇਆ ਪਰ ਮੈਂ ਪ੍ਰਸ਼ਾਸਨ ਕੇ ਬੇਨਤੀ ਕਰਦਾ ਚਲੋ ਸਾਡੇ ਪਿਹਾਬ ਤੇ ਉਹਨਾਂ ਦੇ ਕੋਲ ਪਰਚਾ ਕੀਤਾ ਉਹਨਾਂ ਨੇ ਆਪਾਂ ਧੰਨਵਾਦ ਕਰਦੇ ਆ ਪਰ ਕਹਿੰਦਾ ਭਾਵੇਂ ਧੰਨਵਾਦ ਤੇ ਆਪਾਂ ਤਾਂ ਹੋਏਗਾ ਇਹਨਾਂ ਨੂੰ ਅਰੈਸਟ ਕਰਕੇ ਜੋ ਸਾਡੇ ਫਾਰਸਰ ਕਰਜ਼ਾ ਚੁੱਕੇ ਪਹਿਲੇ ਲਈ ਨੇ ਉਹ ਹਣ ਵਾਪਸ ਦਵਾਈ ਜਾਣ ਬੇਨਤੀ ਹੈ